ਮਕਾਨਾਂ ਦੇ ਚੈੱਕ ਬੰਦ ਕਰਤੇ, ਗੈਸ ਸਿਲੰਡਰ, ਚੁੱਲ੍ਹਾ, ਨੌਕਰੀਆਂ, ਆਰਓ ਲਾਇਆ ਸੀ, ਆਰਓ ਬੰਦ ਕਰਤਾ। ਉਹ ਝਾੜੂ ਵਾਲਿਆਂ ਨੇ ਤਾਂ ਤੁਹਾਡੇ ਨਰੇਗਾ ਦਾ ਕੰਮ ਵੀ ਬੰਦ ਕਰ ਛੱਡਿਆ। ਨਰੇਗਾ ਦੇ ਪੈਸੇ ਕੀ ਉਮੀਦ ਰੱਖਦੇ ਹੋ? ਸਾਰੇ ਪੰਜਾਬ 'ਚ ਝਾੜੂ ਮਾਰ ਛੱਡਿਆ, ਲੋਕਾਂ ਦੀ ਉਮੀਦਾਂ 'ਚ ਝਾੜੂ ਮਾਰ ਛੱਡਿਆ। ਹੁਣ ਤੁਸੀਂ ਪਹਿਲੀ ਤਰੀਕ ਨੂੰ ਇਹ ਝਾੜੂ ਨੂੰ ਜਵਾਬ ਦਿਓ ਕਿ ਤੁਹਾਨੂੰ ਦੇਖ ਕੇ ਝਾੜੂ 'ਤੇ ਆਸਾ ਕਰਕੇ ਵੋਟਾਂ ਪਾਈਆਂ ਸੀਗੀਆਂ, ਨਾ ਹਜ਼ਾਰ ਰੁਪਇਆ ਮਿਲਿਆ, ਜਿਹੜਾ ਮਿਲਦਾ ਸੀ ਉਹ ਵੀ ਖੋਹ ਲਿਆ। ਤੇ ਇਹ ਲੋਕੀ ਜਵਾਬ ਦੇਣਗੇ ਕਿ ਬਾਪੂ ਬੋਹੜ ਦੀ ਯਾਦ ਆਂਦੀ ਹੈ ਕਿ ਬਾਬੂ ਬੋਹੜ ਦੇ ਸੇਵਾ ਦੇ ਨਾਲ ਖੜਿਆ, ਉਹਨਾਂ ਦੀ ਸਹੂਲਤਾਂ ਦੇ ਨਾਲ ਖੜਿਆ ਕਿ ਤੁਹਾਡੇ ਝੂਠ ਦੇ ਨਾਲ ਖੜਿਆ, ਲੋਕੀ ਜਵਾਬ ਦੇਣਗੇ। ਤੇ ਜੇ ਸੱਚੀ ਸ਼ਰਧਾਂਜਲੀ ਬਾਦਲ ਸਾਹਿਬ ਨੂੰ ਦੇਣੀ ਹੈ ਤਾਂ ਮੈਂ ਬੇਨਤੀ ਕਰਦੀ ਹਾਂ, ਇਹੋ ਜਿਹੀ ਤਕੜੀ ਤਕੜੀ ਕਰਕੇ ਵੋਟਾਂ ਪਾਓ ਤਾਂ ਕਿ ਜਿੱਥੇ ਬਾਪੂ ਬੈਠੇ ਨੇ, ਦੇਸ਼ ਨੂੰ, ਦੁਨੀਆ ਨੂੰ ਤੇ ਬਾਪੂ ਨੂੰ ਪਤਾ ਲੱਗ ਜਾਏ। ਜਿੰਨੀ ਵੋਟਾਂ ਤੁਹਾਡੇ ਹੁੰਦੇ ਹੋਏ ਪੈਂਦੀ ਸੀਗੀਆਂ, ਉਸ ਤੋਂ ਚਾਰ ਗੁਣਾ ਵੱਧ ਹੁਣ ਲੋਕਾਂ ਨੇ ਪਾਈਆਂ। ਜਿਸ ਬਾਪੂ ਨੇ ਕਦੇ ਵਿਤਕਰਾ ਨਹੀਂ ਕੀਤਾ, ਕਾਰਡ ਬਣਾਇਆ ਤੇ ਹਰ ਪਾਰਟੀ ਦਾ ਬਣਾਇਆ, ਸ਼ਗਨ ਦਿੱਤਾ ਤੇ ਉਹਨਾਂ ਦੀ ਧੀਆਂ ਨੂੰ ਵੀ ਦਿੱਤਾ, ਮੋਟਰਾਂ ਦਿੱਤੀਆਂ ਉਹਨਾਂ ਨੂੰ ਵੀ ਦਿੱਤਾ, ਕੋਈ ਪੱਖਪਾਤ ਨਹੀਂ ਕੀਤਾ। ਅੱਜ ਉਸ ਬਾਪੂ ਦੀ ਯਾਦ ਨੂੰ ਮੋਹਰ ਲਾਓ, ਇਹ ਝੂਠੀ ਪਾਰਟੀਆਂ ਨੂੰ ਸਬਕ ਸਿਖਾਓ ਕਿ ਪੰਜਾਬ ਹੁਣ ਝੂਠ ਨਹੀਂ ਬਰਦਾਸ਼ਤ ਕਰੂਗਾ। ਹੁਣ ਪੰਜਾਬ ਸੱਚੀ ਸੁੱਚੀ ਤਕੜੀ ਦੇ ਨਾਲ ਖੜੂਗਾ, ਬਾਪੂ ਦੇ ਯਾਦ ਦੇ ਨਾਲ ਖੜੂਗਾ ਤੇ ਉਹ ਸਰਕਾਰ ਲੈ ਕੇ ਆਊਗਾ ਜਿਹਦੇ ਨਾਲ ਸਾਡੇ ਕਾਰਡ ਦੁਬਾਰਾ ਬਹਾਲ ਹੋਣ, ਸਾਨੂੰ ਮਕਾਨਾਂ ਦੇ ਚੈੱਕ ਮਿਲਣ, ਸਾਨੂੰ ਨੌਕਰੀਆਂ ਮਿਲਣ, ਸਾਨੂੰ ਮੋਟਰਾਂ ਦੇ ਕਨੈਕਸ਼ਨ ਮਿਲਣ। ਤੇ ਆ ਨਸ਼ੇ ਜਿਹੜੇ ਗਲੀ ਗਲੀ 'ਚ ਇਹਨਾਂ ਨੇ ਫੇਰ ਤੇ ਨੌਜਵਾਨੀ ਖਤਮ ਕਰਤੀ ਹੈ, ਸਹੁੰਆਂ ਖਾਧੀਆਂ ਸੀ ਨਸ਼ੇ ਖਤਮ ਕਰਨਗੇ, ਦਸ ਦਿਨਾਂ 'ਚ ਖਤਮ ਕਰਨ ਦੀ ਗਾਰੰਟੀ ਝਾੜੂ ਨੇ ਦਿੱਤੀ ਸੀ। ਖਤਮ ਤਾਂ ਕੀ ਕਰਨਾ ਹੈ, ਖਤਮ ਪੰਜਾਬ ਦੇ ਪੁੱਤ ਕਰ ਦਿੱਤੇ। ਮਾਵਾਂ ਨੂੰ ਪੁੱਛੋ, ਜੇ ਨਸ਼ੇ ਖਤਮ ਕਰਨੇ ਨੇ ਤੇ ਉਸ ਤਕੜੀ ਨੂੰ ਲੈ ਕੇ ਆਓ। ਦਸ ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਸੀ, ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀਗਾ, ਕਿਉਂਕਿ ਆਹ ਤਕੜੀ ਤੁਹਾਡੀ ਉਹ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਧੱਕਦੀ ਸੀ, ਨਸ਼ਾ ਵੀ ਫੜਦੀ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਤੇ ਇਹਨਾਂ ਨੇ ਉਹਨਾਂ ਮਗਰਮੱਛਾਂ ਦੇ ਨਾਲ ਹਿੱਸੇ ਪਾਤੇ, ਪੈਸੇ ਮਹੀਨੇ ਬੰਨ ਲਏ, ਪੈਸੇ ਪਹੁੰਚਣੇ ਚਾਹੀਦੇ ਨੇ, ਜਾਓ ਖਾ ਜਾਓ ਪੰਜਾਬ ਦੀ ਜਵਾਨੀ ਨੂੰ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਤੁਹਾਡੇ ਬੱਚਿਆਂ ਦੀ ਜਾਨ ਲੈ ਕੇ ਕਮਾਈਆਂ ਕਰ ਲਏ ਨੇ, ਫਿਰ ਤੁਸੀਂ ਵੋਟਾਂ ਇਹਨਾਂ ਨੂੰ ਪਾਓਗੇ? ਸੋ ਸਹੀ ਬਦਲਾਵ ਲੈ ਕੇ ਆਓ, ਪਹਿਲੀ ਜੂਨ ਨੂੰ ਤਕੜੀ ਨੂੰ ਵੋਟ ਪਾਓ ਤੇ ਚਾਰ ਰਿਸ਼ਤੇਦਾਰਾਂ ਤੋਂ ਵੀ ਪਾਓ, ਤਾਂ ਕਿ ਬਾਦਲ ਸਾਹਿਬ ਜਿੱਥੇ ਵੀ ਬੈਠੇ ਨੇ ਉਹ ਦੇਖਣ ਕਿ ਮੇਰਾ ਲੰਮੀ ਹਲਕਾ, ਮੇਰੇ ਕੀਤੇ ਹੋਏ ਕੰਮ, ਲੋਕਾਂ ਦੇ ਨਾਲ ਵੰਡਿਆ ਹੋਇਆ ਪਿਆਰ ਅੱਜ ਵੀ ਲੋਕੀ ਯਾਦ ਰੱਖਦੇ ਨੇ। ਤੇ ਆਹ ਹੰਕਾਰੇ ਹੋਏ ਜਿਹੜੇ ਕਹਿੰਦੇ ਨੇ ਬਾਬੇ ਬੋਹੜ ਨੂੰ ਹਰਾ ਕੇ ਆਏ ਨੇ, ਇਹਨਾਂ ਦੇ ਝੂਠ ਨੂੰ ਹਰਾਉਣ ਦਾ ਕੰਮ ਤੁਸੀਂ ਕਰੋ, ਇਹ ਮੈਂ ਬੇਨਤੀ ਕਰਦੀ ਹਾਂ। ਤੇ ਵਿਸ਼ਵਾਸ ਦਿਲਾਨੀ ਹਾਂ ਕਿ ਜਿਸ ਦਿਨ ਸਰਕਾਰ ਬਣ ਗਈ, ਜਿਵੇਂ ਬਾਦਲ ਸਾਹਿਬ ਤੁਹਾਡੇ ਨਾਲ ਵਿਚਰਦੇ ਸੀਗੇ, ਜਿਵੇਂ ਤੁਹਾਡੇ ਸੁੱਖ ਦੁੱਖ 'ਚ ਸਾਂਝ ਭਰਦੇ ਸੀਗੇ, ਉਸੇ ਤਰ੍ਹਾਂ ਤੁਹਾਡੇ ਨਾਲ ਨਿਭਾਵਾਂਗੇ। ਜਿਵੇਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਉਸ ਤਰੀਕੇ ਨਾਲ ਸੁਖਬੀਰ ਜੀ ਤੇ ਮੈਨੂੰ ਵੀ ਤੁਸੀਂ ਆਸ਼ੀਰਵਾਦ ਦਿਓ, ਕਿਉਂਕਿ ਤੁਹਾਡੇ ਵਿੱਚ ਹੀ ਸਾਨੂੰ ਸਾਡਾ ਬਾਪੂ ਦਿਖਦਾ ਹੈ। ਜਿਸ ਬਾਪੂ ਨੇ ਸਾਰੀ ਉਮਰ ਜਿਸ ਜਿਸ ਬਾਪੂ ਨੇ ਸਾਡੇ ਸਾਡੇ ਤੋਂ ਵੱਧ ਸਮਾਂ ਤੁਹਾਡੇ ਵਿੱਚ ਬਿਤਾਇਆ, ਅੱਜ ਤੁਹਾਡੇ ਵਿੱਚ ਹੀ ਅਸੀਂ ਆਪਣੇ ਬਾਪੂ ਦੀ ਰੂਹ ਨੂੰ ਦੇਖਦੇ ਹਾਂ ਤੇ ਉਸ ਰੂਹ ਦੇ ਸਹਾਰੇ ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਆਪਾਂ ਚੱਲਾਂਗੇ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜ਼ੋਰ ਨਾਲ ਮੈਨੂੰ ਦੱਸੋ, ਚੋਣ ਨਿਸ਼ਾਨ, ਚੋਣ ਨਿਸ਼ਾਨ ਤਕੜੀ ਤਕੜੀ ਤਕੜੀ, ਚੋਣ ਨਿਸ਼ਾਨ, ਚੋਣ ਨਿਸ਼ਾਨ। ਮੈਨੂੰ ਲੱਗਦਾ ਉਹ ਨੌਜਵਾਨ ਜਿਹੜੇ ਪਿੱਛੇ ਖੜੇ ਨੇ, ਅਜੇ ਵੀ ਚੁਟਕਲੇ ਸੁਣਨੇ ਚਾਹੁੰਦੇ। ਚੁਟਕਲੇ ਦਾ ਨਾਲ ਢਿੱਡ ਭਰ ਜੂ? ਛੱਡੋ ਪਰੇ ਚੁਟਕਲਿਆਂ ਦੀ ਸਰਕਾਰ ਨੂੰ, ਹੁਣ ਤਾਂ ਸੇਵਾ ਵਾਲੀ ਸਰਕਾਰ ਲਾਓ। ਚੋਣ ਨਿਸ਼ਾਨ। ਆ ਬਈ ਵਾਹ, ਸ਼ਾਬਾਸ਼।